ਰੂਪ ਸਾਹਿਬ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ ਸਪੀਕਰ ਸਾਹਿਬ ਬਹੁਤ ਮੈਂ ਮਸ਼ਕੂਰ ਆ ਤੁਸੀਂ ਮੌਕਾ ਦਿੱਤਾ ਆ ਦਾਸ ਨੂੰ ਇਸ ਪਵਿੱਤਰ ਮੌਕੇ ਤੇ ਆਪਣੇ ਵਿਚਾਰ ਰੱਖਣ ਦਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਪੀਕਰ ਸਾਹਿਬ ਹਿੰਦ ਦੀ ਚਾਦਰ ਕਲਵਾਇਆ ਮੈਂ ਸਮਝਣਾ ਹਿੰਦੀ ਚਾਦਰ ਨਹੀਂ ਸ੍ਰਿਸ਼ਟੀ ਦੀ ਚਾਦਰ ਕਹਿਣਾ ਚਾਹੀਦਾ ਜਿਹੜੀ ਲਾਸਾਨੀ ਕੁਰਬਾਨੀ ਉਹਨਾਂ ਦੀ ਅਨਪੈਰਲਡ ਦੁਨੀਆ ਦੇ ਇਤਿਹਾਸ ਦੇ ਵਿੱਚ ਸਪੀਕਰ ਸਾਹਿਬ ਐਡੀ ਵੱਡੀ ਕੁਰਬਾਨੀ ਕਿਸੇ ਦੀ ਹੈ ਬਾਕੀ ਕੁਰਬਾਨੀਆਂ ਬਹੁਤ ਬਹੁਤ ਵੱਡੇ ਸ਼ਹੀਦ ਹੋਏ ਨੇ ਦੁਨੀਆ ਦੇ ਇਤਿਹਾਸ ਦੇ ਵਿੱਚ ਬਟ ਕਿਸੇ ਨੇ ਕਿਸੇ ਹੋਰ ਵਾਸਤੇ ਕੁਰਬਾਨੀ ਦੇਣੀ ਇਹ ਇੱਕ ਬਹੁਤ ਹੀ ਅਨਪੈਰਲਡ ਚੀਜ਼ ਅਸੀਂ ਅੱਜ ਬਹੁਤ ਮਸ਼ਹੂਰ ਆ ਮੇਰੇ ਤੋਂ ਪਹਿਲੇ ਬਹੁਤ ਸਾਰੇ ਮੇਰੇ ਸਾਥੀਆਂ ਨੇ ਇਸ ਧਰਤੀ ਨੂੰ ਨਮਨ ਕੀਤਾ ਨੌਵੀਂ ਪਾਸ਼ਾਹੀ 10ਵੀਂ ਪਾਸ਼ਾਹੀ 10ਵੀਂ ਪਾਸ਼ਾਹੀ ਨੇ 28 ਸਾਲ ਇੱਥੇ گزارੇ ਗੁਰੂ ਮਾਰਾ ਸਾਹਿਬ ਜਿੱਸਾ ਦੱਸਿਆ ਗਿਆ ਨੌਵੀਂ ਪਾਸ਼ਾਹੀ ਵੱਲੋਂ ਕਸ਼ਮੀਰੀ ਬ੍ਰਾਹਮਣ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ 1675 ਦੇ ਵਿੱਚ ਇੱਥੇ ਚੱਲ ਕੇ ਆਏ ਸੀ ਉਥੋਂ ਦਾ ਜਿਹੜਾ ਗਵਰਨਰ ਸੀ ਸਪੀਕਰ ਸਾਹਿਬ ਮੁਗਲ ਸਲਤਨਤ ਦਾ ਇਤਫਕਾਰ ਖਾਨ ਉਹਦਾ ਨਾਮ ਸੀ ਉਹ ਹਰ ਰੋਜ਼ ਹਜ਼ਾਰਾਂ ਦੀ ਤعداد ਦੇ ਵਿੱਚ ਸਾਡੇ ਜਿਹੜੇ ਕਸ਼ਮੀਰੀ ਬ੍ਰਾਹਮਣ ਸਨ ਉਹਨਾਂ ਦਾ ਤਿਲਕ ਤੇ ਜਿਨਾਵੀ ਉਤਾਰਦਾ ਸੀ ਮਨਾਂ ਦੇ ਸਾਹਬ ਨਾਲ ਉਤਰਦਾ ਸੀ ਉਹਨਾਂ ਨੇ ਇਕੱਠੇ ਹੋ ਕੇ ਸਾਰੀ ਬਰਾਦਰੀ ਨੇ ਇਹ ਫੈਸਲਾ ਲਿਆ ਕਿ ਅਸੀਂ ਕਿਧਰ ਕੋ ਜਾਈਏ ਕਿਹੜਾ ਸਾਡੀ ਵਕਾਲਤ ਔਰੰਗਜ਼ੇਬ ਦੇ ਸਾਹਮਣੇ ਕਰ ਸਕੇ ਸਾਰੇ ਚੱਲ ਕੇ ਇੱਕ ਡੈਲੀਗੇਸ਼ਨ ਦੇ ਵੇ ਨੌਵੀਂ ਪਾਸ਼ਾਹੀ ਕੋ ਇੱਥੇ ਪਹੁੰਚਦੇ ਨੇ ਨੌਵੀਂ ਪਾਸ਼ਾਹੀ ਕੋ ਜਦੋਂ ਆਪਣੀ ਅਪੀਲ ਰੱਖਦੇ ਨੇ ਤੇ ਨੌਵੀਂ ਪਾਸ਼ਾਹੀ ਜਿਸ ਤਰ੍ਹਾਂ ਇਤਿਹਾਸ ਦੱਸਦਾ ਹੈ ਖੁਦ ਇਹ ਸੋਚਦੇ ਸਨ ਕਿ ਔਰੰਗਜ਼ੇਬ ਦੇ ਨਾਲ ਤੇ ਮੁਗਲ ਸਲਤਨਤ ਨਾਲ ਤੇ ਸਾਡੀ ਪਹਿਲੀ ਕੋ ਤਕਰਾਰ ਚੱਲ ਰਿਹਾ ਇਹਨਾਂ ਦੀ ਵਕਾਲਤ ਵਾਸਤੇ ਮੈਂ ਕਿੰਨੂ ਕਰਾਂ ਦਸਵੀਂ ਪਾਤਸ਼ਾਹੀ ਸਪੀਕਰ ਸਾਹਿਬ ਉਦੋਂ 9 ਸਾਲ ਦੀ ਉਮਰ ਦੇ ਸਨ ਉਹਨਾਂ ਨੇ ਆਪਣੇ ਪਿਤਾ ਨੂੰ ਇਹ ਗੱਲ ਕਹੀ ਕਿ ਪਿਤਾ ਜੀ ਤੁਹਾਡੇ ਤੋਂ ਬਿਹਤਰ ਵਕੀਲ ਕਿਹੜਾ ਇਹਨਾਂ ਦਾ ਹੋ ਸਕਦਾ ਇਹਨਾਂ ਬੇਜੁਬਾਨਾਂ ਨੂੰ ਜ਼ੁਬਾਨ ਕੌਣ ਦੇ ਸਕਦਾ ਇੱਥੋਂ ਪੈਦਲ ਚੱਲ ਕੇ ਜਾਣਾ ਦਿੱਲੀ ਦੇ ਵਿੱਚ ਜਦੋਂ ਪੈਦਲ ਗਏ ਜਿਸ ਦਾ ਪਹਿਲੇ ਜ਼ਿਕਰ ਹੋਇਆ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਉਹਨਾਂ ਦੀ ਪਹਿਲੇ ਸ਼ਹਾਦਤ ਕੀਤੀ ਗਈ ਨੌਵੀਂ ਪਾਸ਼ਾਹੀ ਨੂੰ ਆਪਣੇ ਅਸੂਲਾਂ ਤੋਂ ਡਗਮਗਾਣ ਵਾਸਤੇ ਪੈਰਾਂ ਤੋਂ ਥੜਕਾਣ ਵਾਸਤੇ ਮੁਗਲ ਸਲਤਨਤ ਦੀ ਇੱਕ ਕੋਸ਼ਿਸ਼ ਸੀ ਬਟ ਉਹਨਾਂ ਨੇ ਉਹਨੂੰ ਠੁਕਰਾ ਦਿੱਤਾ ਕਸ਼ਮੀਰੀ ਬ੍ਰਾਹਮਣਾ ਵਾਸਤੇ ਉਹਨਾਂ ਨੂੰ ਜਸਟਿਸ ਦਿਵਾਉਣ ਵਾਸਤੇ ਉਹਨਾਂ ਨੇ ਆਪਣੀ ਮਹਾਨ ਸਪੀਕਰ ਸਾਹਿਬ ਸ਼ਹਾਦਤ ਦਿੱਤੀ ਜਿਹੜਾ ਸੀਸਗੰਧ ਗੁਰਦੁਆਰਾ ਸਾਹਿਬ ਹੈ ਚਾਂਦਨੀ ਚੌਂਕ 'ਚ ਉਹ ਅੱਜ ਦੇ ਦਿਨ ਇਹ ਉਹਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ ਉਸ ਤੋਂ ਬਾਅਦ ਭਾਈ ਜੇਤਾ ਜੀ ਦਾ ਤੇ ਭਾਈ ਜੀਵਨ ਸਿੰਘ ਜੀ ਦਾ ਜਿਹੜਾ ਜ਼ਿਕਰ ਹੋਇਆ ਕਿਸ ਤਰ੍ਹਾਂ ਉਹ ਨਸੀਸ ਲੈ ਕੇ ਆਂਦਾ ਕਿਸ ਤਰ੍ਹਾਂ ਸੀਸ ਦਸਵੀਂ ਪਾਸ਼ਾਹੀ ਦੇ ਕੋਲ ਪੇਸ਼ ਕੀਤਾ ਗਿਆ ਤੇ ਕਿਸ ਤਰ੍ਹਾਂ ਅੰਤਮ ਸੰਸਕਾਰ ਇੱਥੇ ਕੀਤਾ ਗਿਆ ਇਹ ਸਾਰਾ ਇਤਿਹਾਸ ਦਾ ਸਰ ਹਿੱਸਾ ਹੈ ਫਿਰ ਦਸਵੀਂ ਪਾਸ਼ਾਹੀ ਦੀ ਪਰਿਵਾਰ ਦੀਆਂ ਸ਼ਹਾਦਤਾਂ ਫਿਰ ਇਸ ਕੌਮ ਦਾ ਇੱਥੇ ਹੀ 13 ਅਪ੍ਰੈਲ ਨੂੰ 1699 ਦੇ ਵਿੱਚ ਸਿੱਖ ਧਰਮ ਦਾ ਖਾਲਸਾ ਦਾ ਜਨਮ ਇਸੇ ਪੂਤਰ ਧਰਤੀ ਤੋਂ ਹੋਇਆ। ਸਾਨੂੰ ਮਾਨ ਹੈ ਸਪੀਕਰ ਸਾਹਿਬ ਸਮੁੱਚੇ ਪੰਜਾਬੀ ਜਗਤ ਨੂੰ ਇਹਨਾਂ ਦੀ ਆਈਡੀਅਲਿਜ਼ਮ ਜਿਹੜੀ ਹੈ ਇਹਨਾਂ ਦੀ ਸੋਚ ਜਿਹੜੀ ਹੈ ਉਹ ਕੋਈ ਇੱਕ ਧਰਮ ਦੀ ਇੱਕ ਆਜ਼ਾਦ ਦੀ ਸੋਚ ਨਹੀਂ ਸੀ। ਇਹੀ ਕਾਰਨ ਬਣਿਆ ਕਿ ਬਹੁਤ ਸਾਰੇ ਸਾਡੀ Hindu ਪਰਿਵਾਰ ਜਿਹੜੇ ਨੇ ਸਪੀਕਰ ਸਾਹਿਬ ਨੌਵੀਂ ਤੇ ਦਸਵੀਂ ਪਾਸ਼ਾਹੀ ਦੀਆਂ ਪਰਵਾਰ ਦੀਆਂ ਸ਼ਹਾਦਤਾਂ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ ਜਿਹੜਾ ਵੱਡਾ ਲੜਕਾ ਹੋਏਗਾ ਸਾਡਾ ਉਹ ਕੇਸ ਵੀ ਰੱਖੇਗਾ ਦਸਤਾਰ ਵੀ ਸਜਾਏਗਾ ਤੇ ਅਨੇਕਾਂ ਇਹੋ ਜਿਹੇ ਪਰਿਵਾਰ ਨੇ ਸਾਰਿਆਂ ਨੂੰ ਐਲਡਰਸ ਜਿਹੜਾ ਉਹ ਸਿੱਖ ਹੈ ਬਾਕੀ ਸਾਡੇ Hindu ਵੀਰ ਇਹ ਮਹਾਨ ਕੁਰਬਾਨੀ ਮੈਂ ਸਮਝਣਾ ਇਸ ਦੇਸ਼ ਨੂੰ ਸਰ ਆਜ਼ਾਦ ਕਰਵਾਉਣ ਦੇ ਵਿੱਚ ਜਿਹੜੀ ਪਹਿਲੀ ਚਿੰਗਾਰੀ ਹੈ 800 ਸਾਲ ਰਾਜ ਕੀਤਾ ਮੁਗਲਾਂ ਨੇ ਉਦੋਂ ਨਾਂ ਵੀ ਕੋਈ ਨਹੀਂ ਸੀ ਲੈਂਦਾ ਉਹਨਾਂ ਦੇ ਜ਼ਬਰ ਦੇ ਖਿਲਾਫ ਮਿਨੋਰਟੀਜ਼ ਨੂੰ ਬਚਾਉਂਦਾ ਜੇ ਫਲਸਫਾ ਸੀ ਸਾਡੇ ਇੱਕ ਤੋਂ ਲੈ ਕੇ ਦਸਾਂ ਪਾਸ਼ਾਵਾਂ ਦਾ ਸਾਡਾ ਮਾਨਸ ਕੀ ਜਾਤ ਸਭ ਇੱਕ ਹੀ ਪਛਾਣ ਆ ਜਿਹੜੀ ਸਪਿਰਿਟ ਸਾਡੇ ਵਿੱਚ ਸਪੀਕਰ ਸਾਹਿਬ ਪੈਦਾ ਕੀਤੀ ਉਹ ਸਪਿਰਿਟ ਦੁਨੀਆ ਭਰ ਜਿੱਥੇ ਪੰਜਾਬੀ ਬਿਠਾ ਕਿਤੇ ਕੋਈ ਵੈਂਚੂਅਲਿਟੀ ਆ ਦੇ ਸਾਰਨੋਂ ਪਹਿਲੇ ਸਾਡੇ ਪੰਜਾਬੀ ਸਾਡੇ ਖਾਲਸੇ ਵੀਰ ਉੱਥੇ ਪਹੁੰਚਦੇ